ਫੁੱਲ
ਬਾਬਾ ਰੱਖੇ।
ਚਾਨਣੇ।
ਇਹ ਲੋਹੇ ਵਾਲੀਆਂ ਦੋਵੇਂ ਮਗਰ ਪੈਣੀਆਂ, ਧਿਆਨ ਰੱਖੀਂ ਜਿਹਨਾਂ ਦੇ ਲੋਹਾ ਲੱਗਾ। ਕਲੰਪ ਜਿਹੇ ਲੱਗੇ ਦੋਵਾਂ ਦੇ।
ਹਾਂਜੀ ਹਾਂਜੀ ਬਸ।
ਉਹੀ ਉਹੀ ਦੱਸਤਾ ਇਹਨੂੰ ਮੈਂ।
ਹਾਂ।
ਉਹ ਕੱਲੀ ਵੱਖਰੀ ਮੂੰਹ ਤੋਂ ਰਹਿੰਦੀ ਆ। ਚੱਕ ਕੇ ਲੱਤ ਦੀ ਬੈਂਕ ਕਰਾ, ਚੱਕ ਲੱਤ।
ਚੱਕ ਪੁੱਤੇ।
ਥੱਲੇ ਥੱਲੇ ਗਿੱਟੇ ਨੂੰ ਹੱਥ ਪਾਈ ਦੰਦਾ ਜਮਾ। ਹੁਣ ਰਖਾ ਇੱਥੇ।
ਇੱਥੇ ਰੱਖ।
ਹਾਂ, ਰੱਖ ਰੱਖ ਰੱਖ।
ਰੱਖ ਰੱਖ ਸੋਹਣੇ।
ਪਾ ਲਾ ਪਾ ਲਾ।
ਬਸ ਬਸ, ਰੱਖ ਰੱਖ ਲਾ। ਲਓ ਜੀ ਮਾਲਕੋ।
ਪੂਛ ਚੱਕ ਤਾਂਹ ਨੂੰ।
ਇੱਧਰ ਆ ਜਾ।
ਦੇਖੋ ਫਰਕ ਹੈ, ਤਾਂਹ ਨੂੰ ਚੱਕਣੀ ਆ ਜਮਾ।
ਜਿਵੇਂ ਕਹੋਗੇ। ਤੁਹਾਡੀਆਂ ਵੀਡੀਓ ਦੇਖੀਆਂ ਸਰ ਜੀ। ਹਾਂ। ਨਾ ਕੀਰਤੀ, ਖੜ ਜਾ। ਨਾ ਪੁੱਤ, ਦੰਦੀ ਨਹੀਂ ਵੱਢਣੀ।
ਪਾਸੇ ਕਰ ਲਾ ਉਧਰ ਦੇ ਪੂਰੇ। ਮੈਂ ਮਗਰ ਨਾ ਲੈ ਆਈ, ਉਧਰ ਲੈ ਪੂਰੇ।
ਅਰੇ ਇੱਥੇ ਰੱਖ ਮੜੀ ਜਿਹੀ ਸਾਈਡ ਤੇ।
ਦੂਰ ਰੱਖ।
ਦੂਰ ਰੱਖ ਇੱਥੇ, ਇੱਧਰ ਗੇੜਾ ਕਢਾ ਲਾ ਓਏ।
ਘਬਰਾ ਜਾਂਦੇ ਨੇ ਕਿਵੇਂ ਨਾ ਘੋੜੀ। ਬਾਹਰ ਨਹੀਂ ਜਾਣਾ ਹੁਣ ਇਹਨੇ।
ਮਲਾਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਹੋ ਗਏ ਜੀ, ਕਦੋਂ ਸੀ ਆਪਾਂ ਗਏ?
ਉਹ ਤਾਂ ਮੈਂ ਨਾ ਠੰਡ ਸੀ ਪੂਰੀ।
ਅੱਛਾ।
ਆਪਾਂ ਹੀ ਦੋਨੇ ਗਏ ਸੀ।
ਹਾਂ ਹਾਂ।
ਚੇਤਕ ਤੋਂ ਮਲਾਈ ਸੀ?
ਨਹੀਂ ਨਹੀਂ।
ਉਹਨਾਂ ਦਾ ਜਿਹੜਾ ਕਾਲਾ ਘੋੜਾ ਜੀ।
ਹੰਟਰ ਵਾਲਿਆਂ ਕੋਲ ਜਿਹੜਾ ਕਾਲਾ ਸੀਗਾ ਮਾਰਵਾੜੀ। ਮੈਂ ਤਾਂ ਉਦੋਂ ਹੀ ਲੜਿਆ, ਮੈਂ ਕਿਹਾ ਇਹ ਕੀ ਕਰਾਈ ਜਾਂਦੇ ਤੁਸੀਂ ਕਿੱਥੇ?
ਉਹ ਤਾਂ ਬੰਦਾ ਫੈਨ ਸੀਗਾ ਮਾਰਵਾੜੀ ਦਾ ਜੀ।
ਕਹਿੰਦਾ ਮੈਂ ਮਾਰਵਾੜੀ ਬੱਚੇ ਲੈਣੇ ਤੋਂ। ਠੀਕ ਆ, ਤਾਂ ਚੱਲਣੇ ਨਹੀਂ। ਮੈਂ ਤੂੰ ਨੁਕਰਿਆਂ ਵਾਲੇ ਲੈ ਲੈ ਜੇ ਕੋਈ ਲੈਣਾ ਤਾਂ।
ਇਹ ਨਾ ਹੈਗਾ ਫਾਲਟ।
ਅੱਛਾ।
ਓਵਰੀਆਂ ਤੇ ਆਂਡੇ ਦਾ ਪੂਰਾ ਸਾਈਜ਼ ਨਹੀਂ ਕਰਦੀ ਘੋੜੀ।
ਹਾਂਜੀ।
ਉਹਦੇ ਵਾਸਤੇ ਇੰਜੈਕਸ਼ਨ ਲਾਵਾਂਗੇ ਆਪਾਂ।
ਠੀਕ ਹੈ ਜੀ।
ਇੱਕ ਹੋਮੋਪੈਥੀ ਦਵਾਈ ਦਿਆਂਗੇ।
ਠੀਕ ਹੈ ਜੀ।
ਦੋ ਇੰਜੈਕਸ਼ਨ ਤੁਹਾਨੂੰ ਦੇ ਦਾਂਗੇ, ਤੁਸੀਂ ਆਪ ਲਾ ਲਿਓ।
ਠੀਕ ਹੈ ਜੀ।
ਇੱਕ ਪਾਊਡਰ ਦਿਆਂਗੇ, ਉਹ ਤੁਸੀਂ ਇਹਨੂੰ ਪਾਉਣਾ ਸਵੇਰ ਸ਼ਾਮ।
ਠੀਕ ਹੈ ਜੀ।
ਹਫ਼ਤੇ 'ਚ ਤੁਹਾਨੂੰ ਇਹਦਾ ਰਿਜ਼ਲਟ ਮਿਲੂ।
ਠੀਕ ਹੈ ਜੀ।
ਫਿਰ ਆਪਾਂ ਅੱਗੇ ਮਿਲਾਵਾਂਗੇ ਇਹਨੂੰ। ਕੋਈ ਗੱਲ ਨਹੀਂ, ਉਹਦੇ ਜੰਪ ਤੇ ਕਨਫਿਊਜ਼ ਹੋ।
ਠੀਕ ਹੈ ਜੀ।
ਕਦੇ ਤੂੰ ਹੀ ਲੈ ਕੇ ਸਾਂਭ।
ਮੈਂ ਇਹੋ ਜਿਹੇ ਕੰਮਾਂ 'ਚ ਨਹੀਂ ਪੈਂਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨਹੀਂ, ਕੋਈ ਨਹੀਂ, ਕਰਨ ਦੇ ਕੀ ਕਰਦੀ, ਕਰਨ ਦੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲਾਉਣ ਦੇ 10 ਮਿੰਟ।
ਅੱਜ।
ਜ਼ੋਰ ਹੋ ਗਿਆ ਜਦੋਂ ਆਪੇ ਨੇ ਬਹਿ ਜਾਣਾ।
ਲੈ ਤੇਲ ਲਿਆ, ਤੇਰੀ ਪੇਸ਼ ਨਹੀਂ ਜਾਂਦੀ ਹੁਣ ਤੇ। ਪੱਖਾ ਚੱਲ ਆ ਸਿਰੇ ਨਾ ਮਾਰ ਦੇ। ਓਏ।
ਭੈਣ ਚੋਦ ਨੂੰ ਆਪ ਘਰੇ ਚਾਹੀਦਾ, ਨੂੰ ਮੈਂ ਦੱਸਿਆ ਵੀ ਆਂਦਾ ਮਿੱਟੀ ਪਾਉਣ ਡਿਆ ਹੁਣੇ, ਮੈਨੂੰ ਲੱਗਦਾ ਗਿਆ ਹਨਾ।
ਮੈਨੂੰ ਗਿਆ ਨਹੀਂ ਪਤਾ, ਮੈਂ ਘਰੇ ਹੁੰਦਾ।
ਕੱਲ ਨੂੰ ਸ਼ਾਮ ਨੂੰ ਦੇ ਦਿਓ ਜੰਪ ਨੂੰ।
ਕੱਲ ਸ਼ਾਮ ਨੂੰ। ਫੜ ਵੀ ਪੁੱਛ
ਤੇ ਚੱਕਰ ਜਿਹਾ ਖਾਈ ਜਾਂਦਾ ਸਾਲਾ, ਇਹਨੂੰ ਕਰਦਾ ਮੈਂ ਸਮੈਲ ਆਉਂਦੀ ਹੈ।
ਇਹਨੂੰ ਫਿਰ ਫੋਨ ਤੁਸੀਂ ਲਾਇਆ ਫੂਲ ਸਾਹਿਬ?
ਮੈਂ ਲਾਇਆ ਸੀ ਤੁਹਾਡੇ ਨਾਲ, ਮੈਂ ਕੰਟੈਕਟ ਕਰਦਾ ਨਾ ਮਾਰੀ ਨਾ।
ਨਾ ਮਾਰ।
ਨਹੀਂ ਕਰਦਾ ਨਾ ਇਹਨੂੰ। ਉਹ ਸਾਹਮਣੇ ਘਰ ਦੇ ਜਾ ਕੇ ਲਿਆ, ਸਾਹਮਣੇ ਘਰ ਚਾਚਾ ਜੀ ਦਾ, ਚਾਚੇ ਦਾ ਘਰ ਹੀ ਆ।
ਘੋੜੀ ਗੱਭਣ ਆ 1.5 ਮਹੀਨੇ।
ਗੱਭਣ ਹੈ?
40 45 ਦਿਨਾਂ ਦੀ, ਹਾਂ। ਸਾਰੇ ਵਾਲੀ ਵੀ ਘੋੜੀ ਬੱਚਾ ਫੋਰਦੀ ਪਈ ਹੈ। ਫੀਡ ਚੱਕਦੀ ਪਈ, ਦੁਬਾਰਾ ਇਹਦਾ ਇਲਾਜ ਕਰਨਾ ਪਊਗਾ। ਇੱਕ ਇੰਜੈਕਸ਼ਨ ਲਾਉਂਗਾ, ਦੋ ਇੰਜੈਕਸ਼ਨ ਦੇ ਕੇ ਜਾਊਂਗਾ, ਦੋ ਆਪ ਲਾ ਲਿਓ। ਫਲ ਨਹੀਂ ਇਹਨੂੰ ਆਪਾਂ ਸੱਟਣ ਦਿੰਦੇ, ਪਰ ਸੱਟ ਸਕਦੀ ਫਲ ਆਉਂਦੇ। ਘੋੜੀ ਦੁਬਾਰਾ ਹੀਟ ਚੱਕਦੀ ਹੁੰਦੀ, ਘੋੜੇ ਦੇ ਕੋਲੇ ਕਰ ਲਾ ਜਾਂ ਜਿਵੇਂ ਮਰਜ਼ੀ, ਪਰ ਘੋੜੀ ਗੱਭਣ ਆ ਜੇ ਹੈਗੀ ਆ।
ਗੱਭਣ।
ਹਾਂ, ਪੁੱਛ ਹੁਣ ਕਿੰਨੇ ਦਿਨ ਹੋ ਗਏ ਆ? 37 38 ਦਿਨ ਹੋਏ ਭਲਾ ਅੱਜ। ਇਹ ਤੋਂ ਕੀ ਕਰਾਉਣਾ ਤੈਨੂੰ ਯਾਦ?
ਉਹ ਖੜਾ ਉਹਦੇ ਦੰਦੀਆਂ ਵੱਢੀ ਜਾਂਦਾ।
ਵੱਢੀ ਜਾਂਦੇ, ਤੈਨੂੰ ਕੀ ਕਹਿੰਦਾ?
ਕਾਂ ਚੜਿਆ ਪਿਆ ਤੇ। ਪਰੇ ਹਟ ਜਾ।
ਉਹਨੂੰ ਫਿਰਦਾ ਭੈਣ ਚੋਦ।
ਗੱਲ ਤਾਂ ਤੇਰੀ ਸਹੀ, ਪਰ ਇਹ ਮੰਨਣਾ ਨਹੀਂ ਬੰਦੇ ਨੇ।
ਪਰ ਇਹਨੇ ਮੰਨਣਾ ਨਹੀਂ।
ਸਾਰੀਆਂ ਵਛੇਰੀਆਂ ਦੀ ਡੰਡ ਲਾਈ ਪਈ, ਸਾਰੀਆਂ ਦੀ ਲੱਤਾਂ ਵਿੰਗੀਆਂ ਹੋਈਆਂ ਪਈਆਂ, ਬੁਰਾ ਹਾਲ। ਇਹ ਦੋਵੇਂ ਬੈਠੀਆਂ ਸੀ ਸਾਡੇ ਉਹਨਾਂ ਤੋਂ ਵੈਸੇ ਬੈਠੀਆਂ।
ਬੈਠੀਆਂ ਵੈਸੇ ਹੀ ਬਹਿ ਜਾਂਦੀਆਂ ਨੇ ਜੀ।
ਇਹਨੂੰ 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 ਹਾਂ, ਕਿੰਨੀ ਉਮਰ ਹੈ ਇਹਦੀ?
ਰੁਕ ਜਾ ਨਾ, ਤੂੰ ਕੱਲਾ ਹੀਰੋ ਨਾ ਬਣ ਬੇਟਾ, ਜਾ ਜੋਰੇ ਪਕੜ।
ਕੰਨ ਫੜ ਲਾ ਜਰੇ ਜੋਰਾ ਸਿੰਘ। ਹਾਂ, ਬਸ ਬਸ ਬਸ, ਲਾ ਹੁਣ, ਨਾ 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 ਨਾ।
होठ पे लगा मुंगा, होठ पे लगा तू।
ਲਗਾ। ਕੰਨ ਨਾ ਛੱਡੀ।
ਲਾ ਦੇ ਬਟਾ।
ਆ ਵੀ ਸਹੀ।
ਚਲ।
ਇਹਦੀਆਂ ਤਾਰਾਂ ਜਿਹੀਆਂ ਪਾਓ, ਜ਼ਿਆਦਾ ਗੱਲ ਕਰ। ਪਰਲੇ ਬੰਨੇ ਜਾ ਕੇ ਨਾ ਕੰਨ ਫੜ ਲਾ ਤੂੰ, ਮਿਲ ਗਿਆ।
ਇਹ ਬਸ ਕੰਨ ਤੋਂ ਹੀ ਡਰਦੀ ਹੈ ਜੀ। ਕਸਮ ਬਣ ਕੇ ਬਿਨਾਂ ਫੜੇ ਹੀ ਲਵਾ ਲੈ।
ਨੱਕ ਦਾ ਨੱਕ ਦਾ ਚੱਕ ਲਾ। ਵੀ ਹੈ ਵੀ।
ਇਹਦਾ ਕੰਨ ਤੇ ਇਹਦੇ ਪਾਣੀ ਪੈ ਗਿਆ ਸੀ, ਦਰਦ ਮੰਨਣ ਲੱਗ ਗਈ। ਉਦੋਂ ਬਾਅਦ ਵਿਚਾਰੀ ਇੰਨੀ ਡਰਦੀ ਹੈ ਇਹ ਕੰਨ ਤੋਂ। ਹੁਣ ਇਹ ਮੂੰਗਾ ਪਾਉਣ ਤੋਂ ਡਰ ਰਹੀ ਹੈ ਡਾਕਟਰ, ਇਹ ਤੋਂ ਨਹੀਂ ਡਰ ਰਹੀ ਟੀਕੇ ਤੋਂ।
ਅੱਛਾ।
ਨਾ ਇਹਨੂੰ ਦਰਦ ਹੈ।
ਪਾਣੀ ਕਿਵੇਂ ਪੈ ਗਿਆ? ਨਹਾਉਂਦੇ ਆ?
ਨਵਾਉਂਦੇ ਕਿਤੇ ਪੈ ਗਿਆ ਜੀ।
ਬਸ ਬਸ ਬੇਟਾ, ਬਸ ਬਸ।
ਕੋਈ ਗੱਲ ਕੋਈ ਨਹੀਂ, ਬਲੈਸ।
ਕੈਚ ਕਰ ਲਾ।
ਜਦੋਂ ਮੈਂ ਤੁਹਾਨੂੰ ਦੱਸਿਆ, ਢਿੱਲੇ ਪੈ ਗਏ ਸਾਰੇ।
ਨਹੀਂ, ਇਹਨੂੰ ਕੀ ਪ੍ਰੋਬਲਮ ਆ ਗਈ?
ਬਸ ਜੀ, ਤੁਹਾਨੂੰ ਪਤਾ
ਅੱਛਾ, ਤਾਂ ਇਹ ਕਰੋ।
ਮੂੰਗਾ ਲਗਾ ਲੈ ਬੇਟਾ। ਦੋ ਸਿੰਘ ਕਰ। ਇਹ ਘੋੜੀ ਦੇ ਪਹਿਲਾਂ ਵੀ ਥੱਲੇ ਜਦੋਂ ਲਿਆਏ ਸੀ, ਉਹਦੇ ਥੱਲੇ ਵੀ ਬਛੇਰੀ ਸੀ, ਹੁਣ ਵੀ ਬਛੇਰੀ ਦਿੱਤੀ ਹੈ। ਦੇਖੋ ਹੁਣ ਕੀ ਕਹਿੰਦੀ ਹੈ ਤੇ ਕੀ ਦਿੰਦੀ ਆ।
ਹੁਣ ਕਿਹੜੇ ਤੋਂ ਆ?
ਹੁਣ ਇਹ ਜੀ ਸ਼ਨੀ ਘੋੜਾ ਇੱਥੇ ਜੀ ਬਾਬਾ ਜੀ ਕੋਲ।
ਕਿਹੜੇ ਕੋਲੇ?
ਸ਼ਨੀ ਘੋੜਾ ਨਹੀਂ ਹੈ ਜੀ?
ਨਹੀਂ, ਬਾਬੇ ਕਿਹੜੇ ਕੋਲੇ?
ਬਾਬੇ ਜੀ ਅਜੀਤ ਸਿੰਘ ਹੈ ਜੀ ਨਾਮ ਉਹਨਾਂ ਦਾ, ਉਹਦੀ ਆਪਣਾ ਪਟਿਆਲੇ ਮਨੂ ਸ਼ਰਮਾ ਪਾਉਂਦਾ ਹੁੰਦਾ ਵੀਡੀਓ ਪਰਿਵਾਰ ਦਾ ਉਹਦੀ ਸ਼ਨੀ ਦੀ।
ਅੱਛਾ ਜੀ।
ਕਰਮ ਘੋੜੀ ਨਹੀਂ ਸੀ ਮਨੂ ਕੋਲੇ ਬਹੁਤ ਵੱਡੀ, ਕਰਾਮਾਤੀ ਦੀ ਬੱਚੀ, ਉਹਦਾ ਬੇਟਾ ਹੈ ਜੀ ਉਹ, ਬਹੁਤ ਵੱਡਾ ਘੋੜਾ।
ਹਾਂਜੀ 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 ਹਾਂਜੀ। ਅੱਛਾ। ਬਾਈ ਜੀ, ਮਿਲਾਉਣੇ ਆ ਟੀਕੇ ਸਾਰੀਆਂ ਦੇ, ਚੰਗਾ।
ਹਾਂਜੀ।
ਤੁਸੀਂ ਅੱਗੋਂ ਫੜ ਲਓ ਬਾਈ ਜੀ,
ਛੱਡ ਦੇ, ਛੱਡ ਦੇ, ਛੱਡ ਦੇ।
ਪੈਰ ਵੀ ਲਾਉਣ ਵਾਲੇ।
ਆਹੋ, ਮੈਂ ਟਾਈਮ ਹੀ ਲੱਗਿਆ, ਭਰਾ ਗਿਆ ਹੋਇਆ ਉਹ ਕਿਹਾ ਤਾਂ ਹੋਇਆ ਸੀ ਆਹੀ ਬਣਾਉਂਦਾ ਆਪਣੇ ਜੋੜ ਲੱਗੇ ਨਾ ਮੁੰਡਾ ਥੋੜਾ। ਹਾਂ ਹਾਂ।
ਇਹ ਉਹ ਦੂਜਾ ਘੋੜਾ।
ਹਾਂ। ਪੁੱਤ।
ਹੀਟ ਸ਼ੋ ਕਰਦੀ ਹੈ?
ਹੈਂ ਜੀ?
ਹੀਟ ਸ਼ੋ ਕਰਦੀ ਆ?
ਕਿਵੇਂ ਜੀ?
ਹੀਟ ਸ਼ੋ ਕਰਦੀ ਆ?
ਹੀਟ ਸ਼ੋ ਤਾਂ ਕਰਦੀ ਆ, ਮੈਂ ਘੋੜੇ ਨੂੰ ਫੜਦੀ ਆ, ਘੋੜੇ ਨੂੰ ਫੜਦੀ ਆ।
ਹਟ ਜਾ।
ਹਟ ਜਾ ਪੁੱਤ।
ਇਹ ਘੋੜੀ ਤੁਸੀਂ ਉਸੇ ਤੋਂ
ਨਾ, ਉਹ ਤਾਂ ਕਾਹਨੂੰ, ਉਹ ਤਾਂ ਹੋਰ ਲੈ ਕੇ ਅੱਜ ਕੱਲ੍ਹ।
ਉਹ ਬੜਾ ਟਾਈਟ ਕਰ।
ਰੱਖੇ, ਰੱਖੇ। ਹਾਂ, ਬਿਲਕੁਲ ਜੀ, ਇਹ ਗੱਲ ਆ, ਘੋੜੀ ਚੰਗੀ ਆ।
ਘੋੜੀ ਬਹੁਤ ਚੰਗੀ ਆ, ਕੋਈ ਨਹੀਂ ਵੇਚਣੀ ਕਿਉਂ ਆ? ਆਪਾਂ ਤਾਂ ਹੱਲ ਕਰਦੇ ਆ। ਇਹਦਾ ਇਲਾਜ ਕਰਦੇ ਆ ਆਪਾਂ। 20 ਦਿਨਾਂ ਨੂੰ ਦੁਬਾਰਾ ਚੈੱਕ ਕਰਾਂਗੇ। ਇੰਜੈਕਸ਼ਨ ਲਾਉਣਾ, ਦਵਾਈ ਸ਼ੁਰੂ ਕਰਾਉਣਾ। 20 ਦਿਨਾਂ ਦਾ ਕੋਰਸ ਆ, 20 ਦਿਨਾਂ ਦੇ ਬਾਅਦ ਚੈੱਕ ਕਰਾਂਗੇ, ਫਿਰ ਇਹਨੂੰ ਮਿਲਾਵਾਂਗੇ ਘੋੜੀ ਨੂੰ। ਵੀ ਨਾ ਰਹਿਣ ਵਾਲੀ ਗੱਲ ਹੀ ਨਹੀਂ, ਨਾ ਕਦੇ ਬੱਚਾ ਬੁੱਚਾ ਖੋ ਲੇ, ਇਹ ਵੀ ਨਹੀਂ ਹੋ ਸਕਦਾ ਮਤਲਬ। ਇਸੇ ਵਿੱਚ ਆਪਾਂ ਕਰਨਾ ਕੋਰਸ ਦਾ ਲਾਵਾਂਗੇ। ਲਿਆ ਲੱਖ ਪ੍ਰੀਤ, ਇੰਜੈਕਸ਼ਨ ਲਿਆ ਭਰ ਕੇ। ਨੀਡਲ ਨਾਲ ਵੀ ਫੜ ਲੈ। ਨਹੀਂ ਬਾਈ ਜੀ, ਇਹ ਨਹੀਂ ਮਿਲਾਉਣ ਵਾਲੀ ਅੱਜ। ਉੱਚੀ ਉੱਚੀ ਹਜੇ ਆਂਡਾ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਹਾਂ, ਸੂਈ ਨੂੰ ਤਾਂ ਨਹੀਂ, ਸੂਈ ਨੂੰ ਤਾਂ 12 ਤੋਂ 13 ਮਹੀਨੇ ਹੋ ਗਏ।
ਅੱਛਾ।
ਹੀਟ ਤੇ ਆਈ ਹੈ ਜੀ, ਅੱਜ ਤੀਜਾ ਦਿਨ ਆ ਜੀ।
ਨਹੀਂ, ਫਿਰ ਆਂਡਾ ਤਾਂ ਨਹੀਂ ਹੈਗਾ।
ਆਂਡਾ ਹੈ ਨਹੀਂ?
ਹਾਂ, ਇਹ ਪਹਿਲਾਂ ਮਲਾਈ ਹੈ ਪਹਿਲਾਂ ਤੂੰ?
ਨਾ ਜੀ ਨਾ।
ਇਹਦੀ ਬੱਚੀ ਤੁਸੀਂ ਕਹਿੰਦੇ ਮਰੀ ਸੀ?
ਮਰੀ ਸੀ।
ਮੈਂ ਕਿਹਾ ਕਿਤੇ।
ਨਾ ਨਾ, ਭਰਾਈ ਨਹੀਂ ਜੀ ਦੁਬਾਰਾ। ਸਾਲ ਅਸੀਂ ਖਾਲੀ ਫਿਰ ਕਦੀ ਆਪ ਹੀ ਬਿਜ਼ੀ ਰਹੇ, ਅਸੀਂ ਭਰਾਈਆਂ ਨਹੀਂ ਘੋੜੀਆਂ।
ਤੇ ਜਗ੍ਹਾ ਇੱਧਰ ਉੱਧਰ ਸ਼ਿਫਟ ਕਰ ਲਓ ਤੁਸੀਂ।
ਹਾਂ, ਨਹੀਂ, ਚਲੋ ਠੀਕ ਆ, ਪਰ ਨਹੀਂ, ਹੁਣ ਹੀਟ ਤਾਂ ਸ਼ੋਅ ਕਰਦੀ ਆ, ਪਰ ਅੰਦਰ ਕਨਸੀਵ ਕਰਨ ਵਾਲੀ ਨਹੀਂ ਕੋਈ ਹੈਗੀ।
ਅੱਛਾ ਜੀ।
ਜੰਪ ਵੀ ਲੈ ਲੂਗੀ, ਪਰ ਕਨਸੀਵ ਨਹੀਂ ਕਰਨਾ ਘੋੜੀ ਨੇ। ਇਸ ਕਰਕੇ ਡਿਲੇ ਕਰ ਦਿਓ। ਇੱਕ ਤਾਂ ਰੁੱਤ ਉਹ ਜੀ ਬਦਲੀ ਆ, ਅੱਗੇ ਹੀ ਲੈ ਚਲੋ ਇਹਨੂੰ।
ਹਾਂ, ਜੇ ਕਿਸੇ ਨੇ ਮਿਲਾਉਣੀ ਕਰ ਦਿੰਦੇ ਆ, ਇੱਕ ਇੰਜੈਕਸ਼ਨ ਅੱਜ ਲੱਗੂਗਾ, ਇੱਕ ਹਫ਼ਤੇ ਬਾਅਦ ਲੱਗੂਗਾ, ਅਗਲੇ ਸ਼ਨੀਵਾਰ, ਤੇ ਉਦੋਂ ਅਗਲੇ ਸ਼ਨੀਵਾਰ ਜੰਪ ਦੇ ਦੇਣਾ, ਚੈੱਕ ਕਰਾ ਕੇ। ਜੇ ਜ਼ਰੂਰ ਮਿਲਾਉਣੀ ਮਿਲਾਉਣੀ।
ਜਿਵੇਂ ਅਗਲੇ ਸ਼ਨੀਵਾਰ ਤੱਕ ਤਾਂ ਹੀਟ ਵੀ ਰਹੂਗੀ ਜੀ ਫਿਰ?
ਨਹੀਂ, ਦੁਬਾਰਾ ਕਰਾਂਗੇ, ਇਹ ਥੋੜ੍ਹਾ ਰਹੂਗੀ, ਇਹ ਤਾਂ ਕੰਮ ਦੀ ਹੋਣੀ। ਹੁਣ ਅੱਜ ਇਹਨਾਂ ਜਿਹੜਾ ਕਰਾਂਗੇ ਸ਼ੁਰੂ, ਇਹਦੇ ਨਾਲ ਦੁਬਾਰਾ ਹੀਟ ਚੱਕੂਗੀ। ਅੱਜ ਇੱਕ ਲੱਗੂਗਾ, ਇੱਕ ਹਫ਼ਤੇ ਬਾਅਦ, ਅਗਲੇ ਸ਼ਨੀਵਾਰ ਜੰਪ ਦੇਣਾ, ਸ਼ੁੱਕਰਵਾਰ ਚੈੱਕ ਕਰਾ ਲਿਓ ਜਾਂ ਵੀਰਵਾਰ ਚੈੱਕ ਕਰਾ ਲਿਓ। ਰਹਿ ਜੂ।
ਕਰਾਵਾਂਗੇ ਜੀ, ਇੱਕ ਤਾਂ ਐਤਕੀ ਇਹਨੂੰ ਅੱਗੇ ਨਹੀਂ ਲੈ ਕੇ ਜਾਵਾਂਗੇ, ਉਹ ਆਪਾਂ ਕਰਾ ਲਾਂਗੇ।
ਇਹਦਾ ਫਿਰ ਕਰਨਾ?
ਹਾਂਜੀ, ਕਰਾ ਦਿਓ।
ਜਿਹੜੀ ਸਹੀ ਰੁੱਤ ਆ। ਇਹ ਤਾਂ ਹੁਣ ਆਪਣੇ ਚੱਲ ਕੰਮ ਨੱਪੇ ਆਪਦੇ ਕਿੱਲੀ।
ਆ ਦੇਣ ਲੱਗਾ ਡਾਕਟਰ ਤੇ ਮੈਨੂੰ।
ਨਹੀਂ, ਹੁਣ ਨਹੀਂ ਜਾਣਾ ਝੂਠ ਪੈਣ ਦਿੰਦੇ। ਕਰੀ ਉਹਨੇ ਕੰਮ ਸੈੱਟ ਬਸ ਯਾਰ, ਬੜਾ ਦੂਰ ਨਹੀਂ ਜਾਇਆ ਕਰਨਾ। ਨਾਲੇ ਘਰ ਦੇ ਲੜਦੇ, ਨਾਲੇ ਆਪ ਨਹੀਂ ਭੱਜੇ।
ਵਧੀਆ ਚੱਲ, ਸਾਡੀ ਤਾਂ ਸੁਣਦੇ ਨਹੀਂ, ਘਰਦਿਆਂ ਦੀ ਸੁਣ ਲਿਆ ਕਰੋ। ਨਾਲੇ ਲੱਖਾ ਸਿਧਾਣੇ।
ਤੁਸੀਂ ਵੀ ਘਰ ਦੇ ਹੋ, ਤੁਸੀਂ ਕਿਹੜਾ ਬਾਹਰ ਦੇ ਆ?
ਨਾਲੇ ਲੱਖਾ, ਸਾਡੀ ਤਾਂ ਸੁਣਦੇ ਹੀ ਨਹੀਂ ਹੈਗੇ, ਅਸੀਂ ਤਾਂ ਉਡੀਕਦੇ ਹੀ ਆ ਭੈਣ, ਸਵੇਰ ਤੋਂ ਉਡੀਕਣ ਲੱਗ ਪੈਂਦੇ ਆ। ਸਵੇਰੇ ਸਵਾ ਕੁ 8 ਵਜੇ ਫੋਨ ਲਾ ਦੇਣਾ ਲੱਖਾ ਸਿਧਾਣਾ ਮੈਂ।
ਚੁੱਪ।
ਇਹ ਤੂੰ ਚਲਾਉਣ ਨੂੰ ਫਿਰਦਾ।
ਨਹੀਂ, ਇਹ ਤਾਂ ਡਾਕਟਰ ਦਾ ਫੋਨ ਆ। ਡਾਕਟਰ ਫੋਨ ਆ ਗਿਆ, ਪਤਾ ਨਹੀਂ। HS।
ਆਈ ਜਾਂਦਾ। 4 ਮਹੀਨੇ ਆ।
ਹਾਂ।
ਵਿਹਲੀ ਆ ਕਿਆ? ਕਿੰਨਾ ਟਾਈਮ ਹੋ ਗਿਆ ਇਹਨੂੰ?